ਸਤਿ ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜੇ ਹੋ ਤੁਸੀਂ। ਵੱਡੀ ਖਬਰ ਕੇਂਦਰ ਸਰਕਾਰ ਨਾਲ ਜੁੜੀ ਹੋਈ ਹੈ। ਕੇਂਦਰ ਸਰਕਾਰ ਵੱਲੋਂ ਵੱਡੇ ਫੈਸਲੇ ਲਏ ਗਏ ਨੇ ਤੇ ਅੱਜ ਕੇਂਦਰ ਕੈਬਨਿਟ ਮੀਟਿੰਗ ਹੋਈ ਹੈ, ਤਾਂ ਕੇਂਦਰ ਦੀ ਕੈਬਨਿਟ ਵੱਲੋਂ ਅੱਜ ਅਹਿਮ ਫੈਸਲੇ ਲੈ ਲਏ ਗਏ ਨੇ। ਸਭ ਤੋਂ ਵੱਡੀ ਖਬਰ ਜਿਹੜੀ ਆ ਕਿਸਾਨਾਂ ਨਾਲ ਜੁੜੀ ਹੋਈ ਸਾਹਮਣੇ ਆਈ ਹੈ ਕਿ ਕਿਸਾਨਾਂ ਨੂੰ ਲੈ ਕੇ ਵੱਡਾ ਕਦਮ ਚੁੱਕਿਆ ਗਿਆ। ਕੇਂਦਰ ਸਰਕਾਰ ਵੱਲੋਂ ਰੇਟ ਵਧਾਏ ਗਏ ਨੇ, ਕਿਸਾਨਾਂ ਦੀ ਫਸਲ ਦੇ ਰੇਟ ਵਧਾ ਦਿੱਤੇ ਨੇ। ਤਾਂ ਜਿੱਥੇ ਅਕਸਰ ਕਿਸਾਨ ਸੜਕਾਂ ਤੇ ਰੋਸ ਪ੍ਰਦਰਸ਼ਨ ਕਰਦੇ ਆ, ਇੱਥੋਂ ਤੱਕ ਕਿ ਬੀਤੇ ਸਮੇਂ ਦਰਮਿਆਨ ਦੇਖਿਆ ਕਿ ਮੋਹਾਲੀ 'ਚ ਵੀ ਵੱਡਾ ਪ੍ਰਦਰਸ਼ਨ ਹੈ ਜਿਹੜਾ ਕਿਸਾਨਾਂ ਵੱਲੋਂ ਕੀਤਾ ਗਿਆ ਸੀ ਅਤੇ ਲੁਧਿਆਣਾ ਵਿੱਚ ਵੀ ਕਿਸਾਨਾਂ ਨੇ ਰਸਤੇ ਜਾਮ ਕਰ ਦਿੱਤੇ ਸੀ। ਤਾਂ ਉਸੇ ਰੇਟ ਨੂੰ ਲੈ ਕੇ ਹੁਣ ਕੇਂਦਰ ਸਰਕਾਰ ਨੇ ਜਿਹੜਾ ਵੱਡਾ ਕਦਮ ਚੁੱਕਿਆ ਤੇ ਵੱਡਾ ਫੈਸਲਾ ਲਿਆ। ਤਾਂ ਦੱਸ ਦਈਏ ਕਿ ਕੇਂਦਰ ਸਰਕਾਰ ਨੇ ਗੰਨੇ ਦੇ ਰੇਟ ਆ ਜਿਹੜੇ ਗੰਨੇ ਦੀ ਫਸਲ ਦੇ ਰੇਟ ਆ ਉਹ ਵਧਾ ਦਿੱਤੇ ਨੇ ਤੇ ਪੰਦਰਾਂ ਰੁਪਏ ਪ੍ਰਤੀ ਕੁਆਂਟਲ ਰੇਟ ਤੈਅ ਕੀਤਾ ਗਿਆ। ਤਾਂ ਜਿੱਥੇ ਪਹਿਲਾਂ ਵੀਹ ਸੌ ਚੌਵੀ ਤੋਂ ਵੀਹ ਸੌ ਪੱਚੀ ਦਰਮਿਆਨ ਰੇਟ ਆ ਜਿਹੜਾ ਉਹ ਤਿੰਨ ਸੌ ਚਾਲੀ ਰੁਪਏ ਜਿਹੜਾ ਦਿੱਤਾ ਗਿਆ ਗੰਨੇ ਦਾ, ਤਾਂ ਹੁਣ ਤਿੰਨ ਸੌ ਪਚਵੰਜਾ ਰੁਪਏ ਪ੍ਰਤੀ ਕੁਆਂਟਲ ਤੈਅ ਕਰ ਦਿੱਤਾ ਗਿਆ। ਤਾਂ ਪੰਦਰਾਂ ਰੁਪਏ ਪ੍ਰਤੀ ਕੁਆਂਟਲ ਰੇਟ ਹੈ ਜਿਹੜਾ ਵਧਾਇਆ ਗਿਆ। ਤਾਂ ਉੱਥੇ ਹੀ ਰਾਹੁਲ ਗਾਂਧੀ ਵੱਲੋਂ ਅਕਸਰ ਜਿਹੜਾ ਮੁੱਦਾ ਚੁੱਕਿਆ ਜਾਂਦਾ ਸੀ, ਉਸ ਬਾਰੇ ਵੀ ਵੱਡਾ ਫੈਸਲਾ ਜਿਹੜਾ ਵੱਡੀ ਮਨਜ਼ੂਰੀ ਹੈ ਜਿਹੜਾ ਕੇਂਦਰੀ ਕੈਬਨਿਟ ਨੇ ਦੇ ਦਿੱਤੀ ਹੈ। ਤਾਂ ਅਕਸਰ ਜਾਤੀ ਜਾਤੀ ਜਨਗਣਨਾ ਨੂੰ ਲੈ ਕੇ ਰਾਹੁਲ ਗਾਂਧੀ ਦਾਅਵਾ ਠੋਕਦੇ ਸੀ ਕਿ ਜਦੋਂ ਕਾਂਗਰਸ ਸਰਕਾਰ ਆਏਗੀ ਤਾਂ ਜਾਤੀ ਜਨਗਣਨਾ ਕਰਵਾਈ ਜਾਏਗੀ। ਤਾਂ ਉਸ ਨੂੰ ਲੈ ਕੇ ਹੁਣ ਕੇਂਦਰੀ ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਹੈ। ਤਾਂ ਹੁਣ ਜੋ ਜਨਗਣਨਾ ਹੋਏਗੀ ਉਹ ਜਾਤੀ ਦੇ ਆਧਾਰ ਤੇ ਜਨਗਣਨਾ ਕਰਵਾਈ ਜਾਏਗੀ ਕਿ ਕਿੰਨੇ ਲੋਕ ਇਸ ਕਿਸ ਜਾਤੀ ਨਾਲ ਸੰਬੰਧਿਤ ਨੇ ਇਸ ਦੇਸ਼ ਵਿੱਚ ਅਤੇ ਕਿੰਨੀ ਗਿਣਤੀ ਵਿੱਚ ਉਹਨਾਂ ਦੇ ਜਿਹੜੇ ਜਾਤੀ ਹੈ। ਤਾਂ ਇਸ ਦੇ ਚੱਲਦਿਆਂ ਕਿਤੇ ਨਾ ਕਿਤੇ ਹੁਣ ਆ ਜਿਹੜੇ ਆ ਉਹ ਵੱਡਾ ਫਾਇਦਾ ਵੀ ਲੋਕਾਂ ਨੂੰ ਮਿਲ ਸਕਦਾ ਹੈ ਤੇ ਹੁਣ ਜਾਤੀ ਦੇ ਆਧਾਰ ਤੇ ਜਨਗਣਨਾ ਕਰਵਾਈ ਜਾਇਆ ਕਰੇਗੀ ਦੇਸ਼ ਅੰਦਰ। ਜਿੱਥੇ ਬੀਤੇ ਲੰਬੇ ਸਮੇਂ ਤੋਂ ਰਾਹੁਲ ਗਾਂਧੀ ਵੱਲੋਂ ਆਵਾਜ਼ ਹੈ ਜਿਹੜੀ ਇਹ ਬੁਲੰਦ ਕੀਤੀ ਜਾ ਰਹੀ ਸੀ ਕਿ ਜਾਤੀ ਦੇ ਆਧਾਰ ਤੇ ਜਨਗਣਨਾ ਹੋਣੀ ਚਾਹੀਦੀ ਹੈ, ਜਾਤੀ ਦੇ ਆਧਾਰ ਤੇ ਲੋਕਾਂ ਨੂੰ ਹੱਕ ਮਿਲਣੇ ਚਾਹੀਦੇ ਆ, ਤਾਂ ਹੁਣ ਵੱਡਾ ਫੈਸਲਾ ਜਿਹੜਾ ਉਹ ਕਰ ਲਿਆ ਗਿਆ। ਕੇਂਦਰ ਸਰਕਾਰ ਨੇ ਵੱਡਾ ਫੈਸਲਾ ਕਰ ਲਿਆ ਤੇ ਕੇਂਦਰੀ ਕੈਬਨਿਟ ਵੱਲੋਂ ਮਨਜ਼ੂਰੀ ਦਿੱਤੀ ਗਈ ਹੈ ਕਿ ਹੁਣ ਆਉਣ ਵਾਲੇ ਸਮੇਂ ਵਿੱਚ ਜਿਹੜੀ ਆ ਜਾਤੀ ਜਨਗਣਨਾ ਕਰਵਾਈ ਜਾਏਗੀ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅੱਜ ਕੈਬਨਿਟ ਦੀ ਜਿਹੜੀ ਹੈ ਕੇਂਦਰੀ ਕੈਬਨਿਟ ਦੀ ਅਹਿਮ ਮੀਟਿੰਗ ਹੋਈ ਹੈ, ਜਿਸ ਵਿੱਚ ਵੱਡੇ ਫੈਸਲੇ ਲਏ ਗਏ ਨੇ। ਸਭ ਤੋਂ ਵੱਡਾ ਫੈਸਲਾ ਸਾਹਮਣੇ ਆਇਆ ਕਿ ਕਿਸਾਨਾਂ ਦੀ ਜਿਹੜੀ ਫਸਲ ਹੈ ਗੰਨੇ ਦੀ, ਤਾਂ ਉਸ ਦੇ ਰੇਟ ਵਧਾ ਦਿੱਤੇ ਗਏ ਨੇ। ਤਾਂ ਪੰਦਰਾਂ ਰੁਪਏ ਪ੍ਰਤੀ ਕੁਆਂਟਲ ਰੇਟ ਵਧਾਇਆ ਗਿਆ। ਤੇ ਉੱਥੇ ਹੀ ਜੇਕਰ ਜਾਤੀ ਜਨ ਜਨਗਣਨਾ ਨੂੰ ਲੈ ਕੇ ਗੱਲ ਕਰੀਏ ਤਾਂ ਅਕਸਰ ਰਾਹੁਲ ਗਾਂਧੀ ਦਾਅਵਾ ਠੋਕਦੇ ਸੀ ਕਿ ਕੇਂਦਰ 'ਚ ਜਦੋਂ ਵੀ ਜਿਹੜੀ ਸਰਕਾਰ ਕਾਂਗਰਸ ਦੀ ਬਣੇਗੀ ਤਾਂ ਉਸ ਸਰਕਾਰ ਵਿੱਚ ਜਨਗਣਨਾ ਕਰਵਾਈ ਜਾਏਗੀ ਜਾਤੀ ਦੇ ਆਧਾਰ ਤੇ, ਤੇ ਜਿਹੜੀ ਜਾਤੀ ਜਿਹੜੀ ਸਭ ਤੋਂ ਵੱਧ ਹੋਏਗੀ ਤਾਂ ਉਸ ਦੇ ਆਧਾਰ ਤੇ ਉਹਨਾਂ ਨੂੰ ਵੱਡੇ ਫਾਇਦੇ ਦਿੱਤੇ ਜਾਣਗੇ ਜਾਂ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਦਿੱਤਾ ਜਾਏਗਾ। ਤਾਂ ਹੁਣ ਕਿਤੇ ਨਾ ਕਿਤੇ ਕੇਂਦਰ ਸਰਕਾਰ ਵੱਲੋਂ ਵੱਡੇ ਫੈਸਲੇ ਆ ਜਿਹੜੇ ਲਏ ਗਏ ਨੇ। ਤਾਂ ਅੱਜ ਕੇਂਦਰੀ ਕੈਬਨਿਟ ਦੀ ਮੀਟਿੰਗ ਹੋਈ ਆ ਤੇ ਉਸ ਮੀਟਿੰਗ 'ਚ ਵੱਡੇ ਮੋਹਰ ਲੱਗੀ ਆ, ਵੱਡੇ ਜਿਹੜੇ ਆ ਉਹ ਫੈਸਲੇ ਲਏ ਗਏ ਨੇ। ਸਭ ਤੋਂ ਵੱਡੀ ਗੱਲ ਹੈ ਕਿ ਗੰਨੇ ਦੇ ਰੇਟ ਆ ਜਿਹੜੇ ਉਹ ਵਧਾ ਦਿੱਤੇ ਗਏ ਨੇ। ਤੇ ਇੱਥੇ ਇਹ ਵੀ ਦੱਸਣਯੋਗ ਗੱਲ ਹੈ ਕਿ ਚਾਰ ਮਈ ਨੂੰ ਕੇਂਦਰ ਸਰਕਾਰ ਨਾਲ ਕਿਸਾਨਾਂ ਦੀ ਜਿਹੜੀ ਆ ਉਹ ਮੀਟਿੰਗ ਹੋਣ ਜਾ ਰਹੀ ਹੈ। ਕਿਸਾਨਾਂ ਦੇ ਗੈਰ ਰਾਜਨੀਤਿਕ ਐਸਕੇਐਮ ਦੀ ਜਿਹੜੀ ਮੀਟਿੰਗ ਹੋਏਗੀ ਅਤੇ ਉਸ ਤੋਂ ਪਹਿਲਾਂ ਕਿਤੇ ਨਾ ਕਿਤੇ ਕੇਂਦਰ ਨੇ ਵੱਡੀ ਰਾਹਤ ਆ ਜਿਹੜੀ ਕਿਸਾਨਾਂ ਨੂੰ ਦਿੱਤੀ ਹੈ, ਜਿੱਥੇ ਪਹਿਲਾਂ ਹੀ ਕਿਸਾਨ ਐਮਐਸਪੀ ਗਰੰਟੀ ਨੂੰ ਲੈ ਕੇ ਅੜੇ ਹੋਏ ਨੇ ਅਤੇ ਵੱਡੇ ਪੱਧਰ ਤੇ ਪ੍ਰਦਰਸ਼ਨ ਤੱਕ ਕੀਤੇ ਗਏ ਨੇ। ਤਾਂ ਦੇਖਿਆ ਗਿਆ ਕਿ ਕਿਸ ਤਰੀਕੇ ਨਾਲ ਸ਼ੰਭੂ ਤੇ ਖਨੌਰੀ ਬਾਰਡਰ ਤੇ ਪ੍ਰਦਰਸ਼ਨ ਕੀਤੇ ਕਿਸਾਨਾਂ ਨੇ, ਇੱਥੋਂ ਤੱਕ ਕਿ ਕਾਫੀ ਸਮਾਂ ਜਿਹੜਾ ਭੁੱਖ ਹੜਤਾਲ ਵੀ ਕੀਤੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ। ਤਾਂ ਡੱਲੇਵਾਲ ਅਕਸਰ ਜਿਹੜੇ ਆ ਉਹ ਦਾਅਵਾ ਕਰਦੇ ਰਹੇ ਆ ਕਿ ਸਾਡੀ ਜੰਗ ਉਦੋਂ ਤੱਕ ਜਾਰੀ ਰਹੇਗੀ ਜਦੋਂ ਤੱਕ ਐਮਐਸਪੀ ਨਹੀਂ ਮਿਲੇਗੀ। ਤਾਂ ਹੁਣ ਕੇਂਦਰ ਸਰਕਾਰ ਨੇ ਜਿਹੜੀ ਆ ਚਾਰ ਮਈ ਤੋਂ ਪਹਿਲਾਂ ਹੀ ਵੱਡਾ ਫੈਸਲਾ ਕਰ ਲਿਆ ਹੈ ਕਿ ਜਿਹੜਾ ਕਿਸਾਨਾਂ ਦੀ ਗੰਨੇ ਦੀ ਫਸਲ ਹੈ ਉਸ ਨੂੰ ਵਧਾ ਉਸ ਦੇ ਰੇਟ ਆ ਜਿਹੜੇ ਵਧਾ ਦਿੱਤੇ ਨੇ, ਪੰਦਰਾਂ ਰੁਪਏ ਪ੍ਰਤੀ ਕੁਆਂਟਲ ਰੇਟ ਵਧਾਇਆ ਗਿਆ। ਤਾਂ ਹੁਣ ਜਿੱਥੇ ਤਿੰਨ ਸੌ ਚਾਲੀ ਰੁਪਏ ਪਹਿਲਾਂ ਜਿਹੜੇ ਆ ਉਹ ਵਿਕਰੀ ਹੋ ਰਹੀ ਸੀ ਗੰਨੇ ਦੀ ਫਸਲ ਦੀ, ਤਾਂ ਹੁਣ ਤਿੰਨ ਸੌ ਪਚਵੰਜਾ ਰੁਪਏ ਕਰ ਦਿੱਤੀ ਗਈ ਹੈ। ਤਾਂ ਕਿਤੇ ਨਾ ਕਿਤੇ ਰਾਹਤ ਮਿਲੀ ਹੈ। ਤਾਂ ਦੂਜੇ ਪਾਸੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਵੱਲੋਂ ਜਿਹੜੇ ਅਕਸਰ ਆਵਾਜ਼ ਬੁਲੰਦ ਕੀਤੀ ਜਾਂਦੀ ਹੈ ਜਾਤੀ ਜਨ ਜਨਗਣਨਾ ਨੂੰ ਲੈ ਕੇ, ਤਾਂ ਉਸ ਨੂੰ ਲੈ ਕੇ ਕੇਂਦਰੀ ਕੈਬਨਿਟ ਨੇ ਵੱਡੀ ਮਨਜ਼ੂਰੀ ਦੇ ਦਿੱਤੀ ਹੈ। ਵੱਡੇ ਜਿਹੜੇ ਆ ਫੈਸਲਾ ਲਿਆ ਕਿ ਆਉਣ ਵਾਲੇ ਸਮੇਂ 'ਚ ਹੁਣ ਜਾਤੀ ਜਨਗਣਨਾ ਕਰਵਾਈ ਜਾਏਗੀ।